PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਸਤਿਗੁਰੂ ਬਾਬਾ ਹਰਦੇਵ ਜੀ ਦੇ ਜਨਮ ਦਿਨ ਨੂੰ ਸਮਰਪਿਤ ਸੰਤ ਨਿਰੰਕਾਰੀ ਮਿਸ਼ਨ ਧਾਰੀਵਾਲ ਵੱਲੋਂ ਸਰਕਾਰੀ ਹਸਪਤਾਲ ਧਾਰੀਵਾਲ ਵਿਖੇ ਸਫਾਈ ਮੁਹਿੰਮ ਚਲਾਈ। ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੇ ਆਦੇਸ਼ਾਂ ਤਹਿਤ ਸਤਿਗੁਰੂ ਬਾਬਾ ਹਰਦੇਵ ਜੀ ਦੇ 70ਵੇਂ ਜਨਮ ਦਿਨ ਨੂੰ ਸਮਰਪਿਤ ਸੰਤ ਨਿਰੰਕਾਰੀ ਮਿਸ਼ਨ ਬ੍ਰਾਂਚ ਧਾਰੀਵਾਲ ਵੱਲੋਂ ਬ੍ਰਾਂਚ ਮੁਖੀ ਤਰਸੇਮ ਕੁਮਾਰ ਜੀ ਦੀ ਅਗਵਾਈ ਹੇਠ CHC Dhariwal ਅਤੇ ਨਹਿਰ ਦੇ ਕੰਢੇ ਤੇ ਸਫਾਈ ਮੁਹਿੰਮ ਚਲਾਈ ਗਈ, ਜਿਸ ਦੌਰਾਨ ਵੱਡੀ ਗਿਣਤੀ 'ਚ ਸੰਤ ਨਿਰੰਕਾਰੀ ਮਿਸ਼ਨ ਦੇ ਸ਼ਰਧਾਲੂਆਂ ਨੇ ਸ਼ਰਧਾ ਭਾਵਨਾ ਤੇ ਸਤਿਕਾਰ ਸਹਿਤ ਸਫਾਈ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਬ੍ਰਾਂਚ ਮੁਖੀ ਤਰਸੇਮ ਕੁਮਾਰ ਨੇ ਦੱਸਿਆ ਕਿ ਸਤਿਗੁਰੂ ਹਰਦੇਵ ਜੀ ਮਹਾਰਾਜ ਦਾ ਜਨਮ 23 ਫਰਵਰੀ 1954 ਨੂੰ ਹੋਇਆ ਸੀ ਅਤੇ ਉਹਨਾਂ ਦੇ ਜਨਮ ਦਿਨ ਦੇ ਸਬੰਧ 'ਚ ਪੂਰੇ ਦੇਸ਼ ਅੰਦਰ ਸਫਾਈ ਮੁਹਿੰਮ ਚਲਾਈ ਗਈ। ਉਹਨਾਂ ਨੇ ਕਿਹਾ ਕਿ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦਾ ਫਰਮਾਨ ਹੈ ਕਿ ਗੰਦਗੀ ਬਾਹਰ ਦੀ ਹੋਵੇ ਚਾਹੇ ਅੰਦਰ ਦੀ ਹੋਵੇ, ਦੋਨੇ ਹੀ ਮਨੁੱਖਤਾ ਲਈ ਹਾਨੀਕਾਰਕ ਹਨ, ਜਦ ਕਿ ਸੰਤ ਨਿਰੰਕਾਰੀ ਮਿਸ਼ਨ ਸਭ ਧਰਮਾਂ ਦਾ ਸਤਿਕਾਰ ਕਰਦੇ ਹੋਏ ਸੱਚ ਦੇ ਮਾਰਗ ਤੇ ਚੱਲਣ ਦਾ ਉਪਦੇਸ਼ ਦਿੰਦੇ ਹਨ। ਉਹਨਾਂ ਨੇ ਕਿਹਾ ਕਿ ਖੂਨ ਨਾਲੀਆਂ ਵਿੱਚ ਨਹੀਂ, ਨਾੜੀਆਂ ਵਿੱਚ ਵਗਣਾ ਚਾਹੀਦਾ ਹੈ। ਸਫਾਈ ਮੁਹਿੰਮ ਤਹਿਤ ਉਚੇਚੇ ਤੌਰ ਤੇ ਸਾਥੀਆਂ ਸਮੇਤ ਪਹੁੰਚੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਸਫਾਈ ਕਰਦੇ ਹੋਏ ਸੰਤ ਨਿਰੰਕਾਰੀ ਮਿਸ਼ਨ ਦੇ ਉਪਰਾਲੇ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਸਾਰਿਆਂ ਨੂੰ ਹੀ ਜਨਮ ਦਿਨ ਜਾਂ ਹੋਰ ਧਾਰਮਿਕ ਸਮਾਗਮ ਸਫਾਈ ਮੁਹਿੰਮ ਚਲਾ ਕੇ ਮਨਾਉਣੇ ਚਾਹੀਦੇ ਹਨ, ਤਾਂ ਜੋ ਦੇਸ਼ ਸਵੱਛ ਅਤੇ ਸਮਾਜ ਨਿਰੋਗ ਰਹਿ ਸਕੇ। ਇਸ ਮੌਕੇ ਤੇ ਬ੍ਰਾਂਚ ਮੁਖੀ ਤਰਸੇਮ ਕੁਮਾਰ ਤੋਂ ਇਲਾਵਾ ਪ੍ਰਧਾਨ ਅਸ਼ਵਨੀ ਦੁੱਗਲ, ਕੌਂਸਲਰ ਡਾਕਟਰ ਇੰਦਰਾਂਸ ਹੰਸ, ਕੌਂਸਲਰ ਪੂਨਮ ਦਾ ਬੇਟਾ ਨਤਿਸ, ਸੇਵਾਦਾਰ ਸੰਚਾਲਕ ਜਸਵੰਤ ਸਿੰਘ, ਦਲਬੀਰ ਸਿੰਘ, ਕੈਸ਼ੀਅਰ ਰਤਨ ਸਿੰਘ, ਨੰਬਰਦਾਰ ਸੇਵ ਸਿੰਘ, ਰਵੀ ਕੁਮਾਰ, ਇੰਚਾਰਜ ਭੈਣ ਰਾਜਵਿੰਦਰ ਕੌਰ, ਜੋਗਿੰਦਰ ਸਿੰਘ ਸੀਨਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਹਾਰਾ ਤੇਰਾ ਤਨ ਮਨ ਖੋਲ ਘੁਮਾਵਾਂ, ਕਹਿ ਅਵਤਾਰ ਤੇਰੇ ਹੀ ਦਾਤਾ, ਦਿਨ ਰਾਤੀ ਗੁਣ ਗਾਵਾਂ। ਕਹਿ ਅਵਤਾਰ ਤੇਰੇ ਹੀ ਦਾਤਾ, ਦਿਨ ਰਾਤੀ ਗੁਣ ਗਾਵਾਂ। ਤੂੰ ਹੀ ਨਿਰੰਕਾਰ, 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 ਇੱਕ ਤੂੰ ਹੀ ਨਿਰੰਕਾਰ। ਮੈਂ ਹਾਂ ਸਦਾ ਭੁੱਲਣਹਾਰ, ਮੈਂ ਹਾਂ ਸਦਾ ਭੁੱਲਣਹਾਰ। ਸਦਾ ਭੁੱਲਣਹਾਰ, ਮੈਂ ਹਾਂ ਸਦਾ ਭੁੱਲਣਹਾਰ। ਦਾਤਾ ਬਖਸ਼ਣਹਾਰ ਤੂੰ ਹੈ, ਦਾਤਾ ਬਖਸ਼ਣਹਾਰ। ਦਾਤਾ ਬਖਸ਼ਣਹਾਰ ਤੂੰ ਹੈ, ਦਾਤਾ ਬਖਸ਼ਣਹਾਰ। ਅਵਗੁਣ ਨਾ ਚਿਤਾਰ ਮੇਰੇ, ਅਵਗੁਣ ਨਾ ਚਿਤਾਰ। ਅਵਗੁਣ ਨਾ ਚਿਤਾਰ ਮੇਰੇ, ਅਵਗੁਣ ਨਾ ਚਿਤਾਰ। ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ। ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ। ਤੇਰਾ ਰੂਪ ਹੈ ਸੰਸਾਰ, ਤੇਰਾ ਰੂਪ ਹੈ ਸੰਸਾਰ। ਰੂਪ ਹੈ ਸੰਸਾਰ, ਤੇਰਾ ਰੂਪ ਹੈ ਸੰਸਾਰ। ਭਲਾ ਕਰੋ ਕਰਤਾਰ, ਸਭ ਦਾ ਭਲਾ ਕਰੋ ਕਰਤਾਰ। ਭਲਾ ਕਰੋ ਕਰਤਾਰ, ਸਭ ਦਾ ਭਲਾ ਕਰੋ ਕਰਤਾਰ। ਮੰਗ ਹੈ ਦਾਤਾਰ, ਮੇਰੀ ਮੰਗ ਹੈ ਦਾਤਾਰ।
ਇੰਦਰ ਹਰਦੇਵ ਜੀ ਮਹਾਰਾਜ ਕੀ ਜੈ। ਇਹ ਅੱਜ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਦਾ ਜਨਮ ਦਾ ਦਿਹਾੜਾ ਹੈ, ਜੋ ਕਿ ਨਿਰੰਕਾਰੀ ਮਿਸ਼ਨ ਦੇ ਆਲ ਵਰਲਡ ਦੇ ਵਿੱਚ ਇਹ ਅੱਜ ਸਫਾਈ ਅਭਿਆਨ ਚੱਲ ਰਿਹਾ ਹੈ। ਜੋ ਸਫਾਈ ਅਭਿਆਨ ਆ, ਇਹ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਦੇ ਜਨਮ ਦਿਨ ਨੂੰ ਸਮਰਪਣ ਹੈ, ਕਿਉਂਕਿ ਸਤਿਗੁਰੂ ਬਾਬਾ ਹਰਦੇਵ ਸਿੰਘ ਦਾ ਜੋ ਜਨਮ ਹੋਇਆ, 23 ਫਰਵਰੀ 1954 ਨੂੰ ਇਹਨਾਂ ਦਾ ਜਨਮ ਹੋਇਆ ਔਰ ਇਹਨਾਂ ਨੇ ਮਾਨਵਤਾ ਏਕਤਾ ਦਾ ਜੋ ਮਿਸ਼ਨ, ਇਹ ਨਿਰੰਕਾਰੀ ਮਿਸ਼ਨ ਹੈ, ਇਸ ਨੂੰ ਇਹ ਸੰਦੇਸ਼ ਸਾਰੇ ਸੰਸਾਰ ਨੂੰ ਦਿੱਤਾ ਕਿ ਇਹ ਜੋ ਇਨਸਾਨ ਹੈ, ਇਸ ਨੂੰ ਜੋ ਜਨਮ ਮਿਲਿਆ ਹੈ, ਕਿਸ ਵਾਸਤੇ ਮਿਲਿਆ। ਇਹ ਸਿਰਫ ਤੇ ਸਿਰਫ ਇੱਕ ਪ੍ਰਭੂ ਪਰਮਾਤਮਾ ਨੂੰ ਜਾਣ ਕੇ ਇਸ ਦੀ ਭਗਤੀ, ਇਸ ਦੀ ਬੰਦਗੀ, ਇਸ ਦੀ ਇਬਾਦਤ ਕਰਨਾ। ਆਪ ਜੀ ਨੇ 36 ਸਾਲ ਦੇ ਵਿੱਚ ਇਹ ਪਰਉਪਕਾਰ ਕੀਤਾ ਕਿ ਜੋ ਮਾਨਵ ਹੈ, ਮਾਨਵ ਦੇ ਨਾਲ ਮਿਲੇ, ਹਰ ਇੱਕ ਇਨਸਾਨ ਦਾ ਭਲਾ ਸੋਚੇ, ਹਰ ਇੱਕ ਦੇ ਨਾਲ ਪ੍ਰੀਤ, ਪਿਆਰ, ਨਿਮਰਤਾ ਦੇ ਨਾਲ ਰਹੇ। ਔਰ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਨੇ 1980 ਦੇ ਵਿੱਚ ਜਦ ਇਹ ਵਾਗਡੋਰ ਸੰਭਾਲੀ ਸੀ, ਉਦੋਂ ਹੀ ਉਹਨਾਂ ਨੇ ਇਹੀ ਪੈਗਾਮ ਦਿੱਤਾ ਸੀ ਕਿ ਅਸੀਂ ਜੋ ਸਾਡਾ ਮਿਸ਼ਨ ਹੈ, ਇਹ ਪ੍ਰੀਤ, ਪਿਆਰ, ਨਿਮਰਤਾ ਦਾ ਹੈ। ਅਸੀਂ ਹਰ ਇੱਕ ਦੇ ਨਾਲ ਪ੍ਰੀਤ, ਪਿਆਰ, ਨਿਮਰਤਾ ਦੇ ਨਾਲ ਰਹਿਣਾ ਹੈ। ਇਹ ਸਾਰਾ ਸੰਸਾਰ ਸਾਡਾ ਆਪਣਾ ਹੈ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਸਾਰਿਆਂ ਦੇ ਵਿੱਚ ਇੱਕ ਪਰਮਾਤਮਾ ਦੀ ਜੋਤ ਹੈ। ਅਸੀਂ ਸਾਰਿਆਂ ਦੇ ਨਾਲ ਪਿਆਰ ਕਰਨਾ ਹੈ। ਔਰ ਇਹਨਾਂ ਨੇ 1986 ਦੇ ਵਿੱਚ ਪਹਿਲਾ ਕਦਮ ਚੁੱਕਿਆ ਕਿ ਇਹ ਜੋ ਖੂਨ ਹੈ, ਇਹ ਨਾੜੀਆਂ ਵਿੱਚ ਨਹੀਂ ਜਾਣਾ ਚਾਹੀਦਾ, ਨਾੜੀਆਂ ਵਿੱਚ ਜਾਣਾ ਚਾਹੀਦਾ ਹੈ, ਤਾਂ ਕਿ ਹਰ ਇੱਕ ਇਨਸਾਨ ਦੀ ਜ਼ਿੰਦਗੀ ਜੋ ਹੈ, ਜਿਸ ਇਸ ਨੂੰ ਵੀ ਇਹ ਖੂਨ ਮਿਲੇ, ਉਸ ਦੀ ਲਈ ਜ਼ਿੰਦਗੀ ਬਚ ਸਕੇ। ਇਸ ਕਰਕੇ ਨਿਰੰਕਾਰੀ ਮਿਸ਼ਨ ਨੇ ਫਿਰ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਨੇ ਕਿਹਾ ਕਿ ਆਪ ਜੀ ਜੋ ਮੇਰਾ ਜਨਮ ਦਿਨ ਮਨਾ ਰਹੇ ਹੋ, ਇਸ ਦਿਨ ਦੇ ਉੱਤੇ ਆਪ ਜੀ ਨੇ ਇਹ ਜੋ ਸਫਾਈ ਹੈ, ਇਹ ਇਸ ਪ੍ਰਦੂਸ਼ਣ ਨੂੰ ਖਤਮ ਕਰਨਾ ਹੈ। ਪ੍ਰਦੂਸ਼ਣ ਚਾਹੇ ਅੰਦਰ ਦਾ ਹੋਏ, ਚਾਹੇ ਬਾਹਰ ਦਾ ਹੋਏ, ਇਹ ਦੋਨੋਂ ਹਾਨੀਕਾਰਕ ਹਨ। ਇਸ ਕਰਕੇ ਅੱਜ ਅਸੀਂ ਇਹ ਸਤਿਗੁਰੂ ਮਾਤਾ ਸੁਦਿਕਸ਼ਾ ਜੀ ਮਹਾਰਾਜ ਨੇ ਵੀ ਇਹੀ ਸਾਨੂੰ ਅੱਜ ਸਿੱਖਿਆ ਦਿੱਤੀ ਹੈ ਕਿ ਅੰਮ੍ਰਿਤ ਜੋ ਪ੍ਰੋਜੈਕਟ ਅੰਮ੍ਰਿਤ ਹੈ ਕਿ ਜਲ ਸਵੱਛ ਔਰ ਮਨ ਸਵੱਛ, ਔਰ ਜੋ ਮਨ ਹੈ ਇਹ ਤਾਂ ਵੀ ਸਾਫ਼ ਹੋਏਗਾ ਜੇ ਸਾਡਾ ਇਹ ਵਾਤਾਵਰਨ ਸਾਫ਼ ਹੋਵੇਗਾ। ਇਸ ਕਰਕੇ ਜੋ ਇਹ ਸਫਾਈ ਅਭਿਆਨ ਹੈ, ਇਹ ਅੰਮ੍ਰਿਤ ਪ੍ਰੋਜੈਕਟ ਦੇ ਅਧੀਨ ਚੱਲ ਰਿਹਾ ਹੈ ਔਰ ਸਤਿਗੁਰ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਿ ਸਤਿਗੁਰੂ ਕਿਰਪਾ ਕਰਨਾ, ਇਹ ਜੋ ਆਪ ਜੀ ਦਾ ਸੰਦੇਸ਼ ਜਨ ਜਨ ਤੱਕ ਅਸੀਂ ਪਹੁੰਚਾ ਸਕੀਏ ਔਰ ਸੇਵਾ ਸਿਮਰਨ ਸਤਸੰਗ ਕਰਦਿਆਂ ਹੋਇਆਂ ਤੇਰੇ ਦਰ ਦੇ ਉੱਤੇ ਇਹਨਾਂ ਸਾਰਿਆਂ ਦੀ ਤੋੜ ਨਿਭ ਜਾਵੇ। ਪਿਆਰ ਸੇ ਬੋਲੀਏ ਤੈ ਨਿਰੰਕਾਰ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਤ ਨਿਰੰਕਾਰੀ ਮਿਸ਼ਨ ਜਿਹੜਾ ਇਹਨਾਂ ਦੇ ਵਾਰੇ ਵਾਰੇ ਜਾਵਾਂ। ਇਹਨਾਂ ਨੇ ਦੇਖੋ ਵੀ ਆਪਣੇ ਸੰਤ ਬਾਬਾ ਹਰਦੇਵ ਸਿੰਘ ਜੀ ਦਾ ਜਨਮ ਦਿਹਾੜਾ ਕਿੰਨੇ ਵਧੀਆ ਤਰੀਕੇ ਨਾਲ ਮਨਾ ਰਹੇ ਨੇ। ਅੱਜ ਸਾਡੇ ਧਾਰੀਵਾਲ ਦੇ ਵਿੱਚ ਅਸੀਂ ਵੀ ਟੀਮ ਲੈ ਕੇ ਆਏ, ਸਾਰੇ ਜਿੰਨੇ ਭਗਤ ਆਏ ਆ, ਸਵੇਰ ਦੇ 6 ਵਜੇ ਲੱਗੇ ਆ ਤੇ ਸਾਡਾ ਸਿਵਲ ਹਸਪਤਾਲ ਧਾਰੀਵਾਲ ਦੇ ਵਿੱਚ ਇਹ ਤੁਸੀਂ ਦੇਖੋ ਵੀ ਕਿੱਡਾ ਬੁਰਾ ਹਾਲ ਹੋਇਆ, ਵਧੀਆ ਕਰਤਾ। ਸਾਡੀ ਵੱਡੀ ਨਹਿਰ ਦਾ ਕਿਨਾਰਾ ਪੂਰਾ ਸਾਫ਼ ਸਫਾਈ ਕਰਤੀ ਅੱਜ। ਜਿੱਥੇ ਜਿੱਥੇ ਵੀ ਥੋੜੀ ਸਾਨੂੰ ਲੱਗੀ ਹੈ ਵੀ ਗੰਦਗੀ ਸੀ, ਉੱਥੇ ਇਹਨਾਂ ਨੇ ਬਿਲਕੁਲ ਵਧੀਆ ਸਾਫ਼ ਸੁਥਰਾ ਬਣਾਤਾ। ਕਿੰਨਾ ਅੱਛਾ ਸਾਡਾ ਵਾਤਾਵਰਨ ਇਹਦੇ ਨਾਲ ਹੁੰਦਾ ਵਾ। ਮੈਂ ਕਹਿੰਦਾ ਵੀ ਪ੍ਰਮਾਤਮਾ ਇਹਨਾਂ ਨੂੰ ਹੋਰ ਬਲ ਬੁੱਧੀ ਦੇਵੇ ਤੇ ਤਰੱਕੀਆਂ ਤੇ ਲੈ ਕੇ ਜਾਣ ਇਹਨਾਂ ਦੇ ਬੱਚੇ, ਜਿਨ੍ਹਾਂ ਦੀ ਇੰਨੀ ਅੱਛੀ ਸੋਚ ਵਾ ਕਿ ਆਪਣੇ ਨਗਰ ਧਾਰੀਵਾਲ ਦੇ ਵਿੱਚ ਇਹਨਾਂ ਨੇ ਕਿੱਡਾ ਵਧੀਆ ਉਪਰਾਲਾ ਕੀਤਾ। ਇਹ ਧਾਰੀਵਾਲ ਦੇ ਵਿੱਚ ਨਹੀਂ, ਪੂਰੇ ਸੰਸਾਰ 'ਚ ਬਾਬਾ ਸੰਤ ਨਿਰੰਕਾਰੀ ਜੀ ਦਾ ਮਿਸ਼ਨ ਜਿਹੜਾ ਵਾ, ਇਹ ਇਸ ਤਰ੍ਹਾਂ ਹੀ ਸਾਰੇ ਸੰਸਾਰ ਦੇ ਵਿੱਚ ਅੱਜ ਦੇ ਦਿਨ 23 ਫਰਵਰੀ ਨੂੰ ਹਰ ਸਾਲ ਮਨਾਉਂਦੇ ਨੇ। ਪਿਛਲੇ ਸਾਲ ਵੀ ਇਹਨਾਂ ਨੇ ਸਾਡਾ ਵੱਡੀ ਸੂਏ ਦਾ ਕਿਨਾਰਾ ਕੀਤਾ ਸੀ। ਫਿਰ ਇੱਕ ਦਿਨ ਇੱਕ ਮਤਲਬ ਧਾਰੀਵਾਲ ਦੇ ਜਿੱਥੇ ਵੀ ਰੇਲਵੇ ਸਟੇਸ਼ਨ ਹੈ ਵਗੈਰਾ ਹਰ ਸਾਲ ਦੇ ਸਾਲ ਇਹ ਕਰਦੇ ਨੇ। ਮੈਂ ਇਹਨਾਂ ਦੇ ਵਾਰੇ ਵਾਰੇ ਜਾਣਾ, ਮੈਂ ਵਾਹਿਗੁਰੂ ਦੇ ਅੱਗੇ ਇਹ ਪ੍ਰਾਰਥਨਾ ਕਰਨਾ ਵੀ ਇਹਨਾਂ ਨੂੰ ਇਹ ਬੜਾ ਅੱਛਾ ਉਪਰਾਲਾ ਵਾ। ਸਾਨੂੰ ਸਾਰਿਆਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ, ਆਪਣੇ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਇਸ ਤਰ੍ਹਾਂ ਹੀ ਮਨਾਉਣਾ ਚਾਹੀਦਾ ਤਾਂ ਕਿ ਆਲਾ ਦੁਆਲਾ ਸਾਫ਼ ਹੋਏਗਾ, ਵਾਤਾਵਰਨ ਸ਼ੁੱਧ ਹੋਏਗਾ ਤੇ ਅਸੀਂ ਖੁਸ਼ਹਾਲ ਹੋਵਾਂਗੇ, ਬਿਮਾਰੀਆਂ ਤੋਂ ਦੂਰ ਰਹਾਂਗੇ। ਦੇਖੋ, ਮੈਨੂੰ ਅੱਜ ਬੜੀ ਖੁਸ਼ੀ ਹੋਈ ਹੈ, ਕਿੰਨੇ ਬੱਚੇ ਆਏ ਆ, ਕਿੰਨੇ ਸਾਡੇ ਧਾਰੀਵਾਲ ਦੇ ਇਲਾਕੇ ਦੂਰੋਂ ਦੂਰੋਂ ਲੋਕ ਆਏ ਨੇ, ਪਰ ਬਹੁਤ ਹੀ ਅੱਛਾ ਇਹ ਉਪਰਾਲਾ ਵਾ। ਜੈ ਸੁਖ।